ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦਾ ਦਿਨ ਸੋਹਣਾ ਲੱਗਿਆ ਹੋਇਆ ਵਾ। ਵੈਸੇ ਮੈਂ ਤੁਹਾਨੂੰ ਸਵੇਰੇ ਵੀ ਦੱਸਿਆ ਸੀਗਾ ਕਿ ਸੂਰਜ ਚੜ੍ਹ ਚੁੱਕਿਆ ਵਾ, ਧੁੱਪ ਲੱਗ ਚੁੱਕੀ ਆ। ਕੱਲ੍ਹ ਥੋੜ੍ਹੀ ਜਿਹੀ ਬਾਰਿਸ਼ ਹੋਈ ਸੀ, ਮੌਸਮ ਠੰਡਾ ਹੋਇਆ ਹੋਇਆ ਵਾ, ਕੁਛ ਫਰਕ ਆ ਪਰਸੋਂ ਨਾਲੋਂ। ਪਰਸੋਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋ ਗਈ ਸੀਗੀ ਅਤੇ ਰਾਤ ਕੱਲ੍ਹ ਸ਼ਾਮ ਨੂੰ ਤਕਰੀਬਨ ਮੀਂਹ ਆਇਆ ਅਤੇ ਰਾਤ ਨੂੰ ਠੰਡ ਹੋ ਗਈ ਸੀਗੀ। ਅੱਜ ਮੌਸਮ ਕਾਫੀ ਜ਼ਿਆਦਾ ਵਧੀਆ ਹੈਗਾ ਵਾ ਅਤੇ ਅਸੀਂ ਤਿਆਰ ਹੋ ਗਏ ਹਾਂ ਅਤੇ ਬਸ ਡਰਾਈਵਰ ਦੀ ਵੇਟ ਕਰ ਰਹੇ ਹਾਂ। ਡੇਵਿਡ ਆ ਰਿਹਾ ਵਾ, ਮਾਰਕੀਟ ਗਿਆ ਹੋਇਆ ਵਾ ਕੰਮ ਕਿਸੇ ਦੇ ਲਈ ਅਤੇ ਅਸੀਂ ਵੇਟ ਦੇ ਵਿੱਚ ਹਾਂ। ਤਿਆਰੀ ਸ਼ਿਆਰੀ ਕੀਤੀ ਹੋਈ ਆ ਅਸੀਂ ਸਾਰੀ। ਅਸੀਂ ਬੈਠੇ ਹਾਂ ਹੁਣ ਝੂਲੇ ਦੇ ਉੱਪਰ। ਅਸੀਂ ਦਸ ਮਿੰਟ ਟਾਈਮ ਪਾਸ ਕਰ ਰਹੇ ਸੀਗੇ ਕਿ ਚਲੋ ਉਹਦੀ ਵੇਟ ਕਰਦੇ ਹਾਂ, ਨਾਲੇ ਟਾਈਮ ਪਾਸ ਹੋ ਜਾਏਗਾ। ਅਤੇ ਮੈਂ ਕਿਹਾ ਚਲੋ ਵੀਡੀਓ ਦੀ ਸਟਾਰਟਿੰਗ ਕਰ ਲਈਏ ਆਪਾਂ। ਅਤੇ ਅਸੀਂ ਹੁਣ ਅੱਜ ਜਾ ਰਹੇ ਹਾਂ ਲੰਮੇ ਟੂਰ ਦੇ ਉੱਪਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਂਗੇ ਮਕੀਡੋ ਸਾਹਿਬ, ਅਤੇ ਨਾਲ ਰਸਤੇ ਦੇ ਵਿੱਚ ਚਾਹ ਪੱਤੀ ਦੇ ਖੇਤ ਲੱਗੇ ਹੋਏ ਆ ਅਤੇ ਅਸੀਂ ਉਹ ਚਾਹ ਪੱਤੀ ਦੇ ਖੇਤ ਵੇਖਾਂਗੇ। ਹੋ ਸਕਦਾ ਹੋਇਆ ਅਤੇ ਉਹਨਾਂ ਫਾਰਮਰਜ਼ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਸਾਡੇ ਕੋਈ ਪੰਜਾਬ ਤੋਂ ਜਾਂ ਇੰਡੀਆ ਤੋਂ ਫਾਰਮਰ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦੀ ਖੇਤੀ ਹੈਗੀ ਆ ਇੱਥੇ, ਕਿਵੇਂ ਖੇਤੀ ਕੀਤੀ ਜਾਂਦੀ ਆ, ਕੀ ਸਾਰਾ ਪ੍ਰੋਸੈਸ ਹੈਗਾ। ਉਹ ਸਾਰੀ ਗੱਲਬਾਤ ਆਪਾਂ ਜਿਹੜੀ ਆ ਅੱਜ ਦੇ ਇਸ vlog ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਂਗੇ, ਕਿਵੇਂ ਉੱਥੇ ਸੰਗਤ ਦੇ ਜਿਹੜੇ ਇਕੱਠ ਹੁੰਦੇ ਆ ਅਤੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਸਾਹਿਬ ਸੰਗਤ ਪਹੁੰਚਦੀ ਆ, ਕੀਰਤਨ ਦਰਬਾਰ ਹੁੰਦੇ ਆ, ਉਹਨਾਂ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਕੀ ਇਤਿਹਾਸ ਆ, ਕੀ ਹਿਸਟਰੀ ਹੈ, ਇਸ ਬਾਰੇ ਵੀ ਜਾ ਕੇ ਪਤਾ ਲੱਗੂਗਾ। ਅਤੇ ਬਾਕੀ ਮਿਲਦੇ ਹਾਂ ਜਿਵੇਂ ਜਿਵੇਂ ਆਪਾਂ ਅੱਗੇ ਨੂੰ ਵਧਾਂਗੇ। ਅਸੀਂ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਵਾਸਤੇ ਮਾਸੀ ਜੀ ਨੇ ਕਹਿੰਦੇ ਕਿ ਆਪਾਂ ਕੋਈ ਫਰੂਟ ਵਗੈਰਾ ਲੈ ਜਾਈਏ ਗੁਰਦੁਆਰੇ ਵਾਸਤੇ, ਕਿ ਚਲੋ ਸੰਗਤ ਦੇ ਲਈ ਕੁਛ ਨਾ ਕੁਛ ਚਲਿਆ ਜਾਵੇ ਸੇਵਾ ਦੇ ਤੌਰ 'ਤੇ। ਫਰੂਟ ਖਰੀਦ ਰਹੇ ਆ ਮਾਸੀ ਜੀ ਨੇ ਫਰੂਟ। ਇਹ ਇੱਥੋਂ ਦੀ ਕਰੰਸੀ ਆ ਜੀ, ਸੌ ਦਾ ਨੋਟ ਆ ਮੇਰੇ ਕੋਲੇ। ਇਹ ਇੰਡੀਅਨ ਰੁਪੀਸ ਦੇ ਮੁਕਾਬਲੇ ਦੇ ਦੇਖਿਆ ਜਾਵੇ ਤੇ ਮਾਸੀ ਜੀ ਹੋਣੇ ਦੱਸਦੇ ਸੀਗੇ ਕਿ ਇੱਕ ਸੌ ਸੱਠ ਰੁਪਈਏ ਇੱਥੋਂ ਦੇ ਹੋਣ ਜਿਹੜੇ ਕੀਨੀਆ ਦੀ ਕਰੰਸੀ ਆ, ਅਤੇ ਫੇਰ ਆਪਣਾ ਸੌ ਇੰਡੀਆ ਦਾ ਬਣਦਾ। ਯਾਨੀ ਕਿ ਜੇ ਇਹਨਾਂ ਦਾ ਸੌ ਦਾ ਨੋਟ ਆ ਅਤੇ ਤਕਰੀਬਨ ਕੋਈ ਸੱਠ ਬਾਹਠ ਰੁਪਈਏ ਬਣਨਗੇ। ਇਹ ਦੋ ਸੌ ਰੁਪਏ ਦਾ ਨੋਟ ਆ, ਇਹ ਤਕਰੀਬਨ ਕਹਿ ਲਓ ਤਿੰਨ ਸੌ ਵੀਹ ਕੁ ਰੁਪਈਏ ਮਤਲਬ ਹੋਣ ਤੇ ਫਿਰ ਦੋ ਸੌ ਰੁਪਈਆ ਇੰਡੀਆ ਦਾ ਬਣਦਾ। ਜੇ ਮੰਨ ਕੇ ਚੱਲੀਏ ਕਿ ਦੋ ਸੌ ਦਾ ਨੋਟ ਆਪਣਾ ਕੀਨੀਆ ਦਾ ਹੈਗਾ ਵਾ ਤੇ ਫਿਰ ਇਹ ਬਣਦੇ ਆ ਤਕਰੀਬਨ ਇੱਕ ਸੌ ਵੀਹ ਕੁ ਦੇ ਰੁਪਈਏ ਦੇ ਕਰੀਬ ਕਰੀਬ, ਇੰਡੀਆ ਦੇ ਇੱਕ ਸੌ ਵੀਹ ਤੇ ਕੀਨੀਆ ਦਾ ਦੋ ਸੌ ਰੁਪਈਆ।
ਇਹ ਆ ਜੀ ਕੀਨੀਆ ਦੇ ਰੋਡ। ਅਸੀਂ ਨਕੋਰੂ ਤੋਂ ਇਸ ਟਾਈਮ ਜਾ ਰਹੇ ਹਾਂ। ਮਾਸੀ ਜੀ, ਕਿਹੜਾ ਗੁਰਦੁਆਰਾ ਸਾਹਿਬ ਆ? ਕਿਹੜਾ?
ਕਰੀਚੋ।
ਕਰੀਚੋ। ਕਰੀਚੋ ਸ਼ਹਿਰ ਆ ਜੀ?
ਹਾਂਜੀ।
ਓਕੇ, ਕਰੀਟੀ ਕਰੀਚੋ ਸਿਟੀ ਦੇ ਵਿੱਚ ਅਸੀਂ ਜਾ ਰਹੇ ਹਾਂ ਨਕੂਰੋ ਤੋਂ। ਤਕਰੀਬਨ ਸ਼ਾਇਦ ਸਾਡਾ ਡੇਢ ਦੋ ਘੰਟਿਆਂ ਦਾ ਸਫ਼ਰ ਹੈਗਾ ਵਾ। ਉੱਧਰ ਗੁਰਦੁਆਰਾ ਸਾਹਿਬ ਵੀ ਦੇਖਣਾ ਹੈਗਾ ਆ, ਦਰਸ਼ਨ ਕਰਨੇ ਆ, ਤੇ ਨਾਲ ਅਸੀਂ ਪੱਤੀ ਦਾ ਜਿਹੜੀ ਖੇਤੀ ਹੋ ਰਹੀ ਆ ਉਹਦੀ ਖੇਤੀ ਵੀ ਦੇਖਾਂਗੇ ਆਪਾਂ। ਕਹਿੰਦੇ ਆ ਕਿ ਕੀਨੀਆ ਕੰਟਰੀ ਜਾਂ ਸਾਊਥ ਅਫਰੀਕਾ ਦੀਆਂ ਕੰਟਰੀਆਂ ਬੜੀਆਂ ਡਾਊਨ ਕੰਟਰੀਆਂ ਨੇ, ਤੇ ਜੇ ਰੋਡਾਂ 'ਤੇ ਆਪਾਂ ਜਾਂਦੇ ਹਾਂ ਤੇ ਬੜੇ ਸਾਫ਼ ਸੁਥਰੇ ਰੋਡ ਦੇਖਣ ਨੂੰ ਮਿਲ ਰਹੇ ਆ। ਆਸੇ-ਪਾਸੇ ਸਭ ਤੋਂ ਖੂਬਸੂਰਤ ਕੁਦਰਤ ਸਾਂਭੀ ਹੋਈ ਹੈ ਇਹਨਾਂ ਲੋਕਾਂ ਨੇ, ਉਹ ਆ ਹਰਿਆਵਲ। ਚਾਰੇ ਪਾਸੇ ਤੁਹਾਨੂੰ ਦਰਖਤ ਹੀ ਦਰਖਤ ਮਿਲ ਦੇਖਣ ਨੂੰ ਮਿਲਣਗੇ। ਇੱਥੇ ਸਾਨੂੰ ਤਿੰਨ ਚਾਰ ਦਿਨ ਤੋਂ ਰਹਿ ਰਹੇ ਹਾਂ, ਸਾਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਸਾਹ ਲੈਣ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ ਜਾਂ ਇੱਥੇ ਆ ਕੇ ਸਾਡੀ ਕੋਈ ਸਿਹਤ ਵਿਗੜੀ ਆ। ਕਈ ਥਾਵਾਂ 'ਤੇ ਆਪਾਂ ਜਾਂਦੇ ਹਾਂ, ਪਾਣੀ ਨਹੀਂ ਸ਼ੂਟ ਕਰਦਾ, ਜਾਂ ਕਈ ਵਾਰੀ ਆਪਾਂ ਨੂੰ ਵਾਤਾਵਰਨ ਨਹੀਂ ਆਪਾਂ ਨੂੰ ਫਿੱਟ ਬੈਠਦਾ ਅਤੇ ਆਪਣੀ ਸਿਹਤ ਪ੍ਰੋਬਲਮ ਵਿੱਚ ਆ ਜਾਂਦੀ ਆ, ਬੁਖਾਰ ਹੋ ਜਾਂਦਾ ਵਾ, ਰੇਸ਼ਾ ਹੋ ਜਾਂਦਾ ਵਾ। ਪਰ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ। ਉਹਦਾ ਮੈਂ ਇਹ ਸਮਝਦਾ ਵਾਂ ਕਿ ਵਾਤਾਵਰਨ ਸਭ ਤੋਂ ਵਧੀਆ ਹੈਗਾ ਵਾ, ਆਕਸੀਜਨ ਬਹੁਤ ਵਧੀਆ ਵਾ, ਕਿਉਂਕਿ ਹਰਿਆਵਲ ਹੀ ਹਰਿਆਵਲ ਦੇਖਣ ਨੂੰ ਮਿਲਦੀ ਆ। ਸੜਕਾਂ 'ਤੇ, ਘਰਾਂ 'ਤੇ ਦਰਖਤ ਹੀ ਦਰਖਤ ਤੁਹਾਨੂੰ ਮਿਲਣਗੇ। ਬੜੇ ਸਾਰੇ ਇਹੋ ਜਿਹੇ ਫਰੂਟ ਵੀ ਇੱਥੇ ਖਾਣ ਨੂੰ ਮਿਲ ਰਹੇ ਆ ਜਿਹੜੇ ਆਪਾਂ ਕਦੇ ਭਾਰਤ ਦੇ ਵਿੱਚ ਨਹੀਂ ਵੇਖੇਗੇ। ਨਵੇਂ ਫਰੂਟ, ਨਵੀਆਂ ਚੀਜ਼ਾਂ। ਇੱਥੇ ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਆ। ਇੱਥੇ ਫਾਸਟ ਫੂਡ ਖਾਣਾ ਪਸੰਦ ਘੱਟ ਕਰਦੇ ਆ, ਪਰ ਫਰੂਟ ਖਾਣਾ ਬਹੁਤ ਲੋਕ ਇਹ ਪਸੰਦ ਕਰਦੇ ਆ। ਇਹ ਹਰੇ ਹਰੇ ਪਹਾੜ ਘਾਹ ਦੇ ਨਹੀਂ ਆ। ਸ਼ਾਇਦ ਸਾਨੂੰ ਲੱਗਦਾ ਹੋਵੇ ਕਿ ਬਰਸਾਤਾਂ ਦੇ ਦਿਨ ਚੱਲਦੇ ਆ, ਸ਼ਾਇਦ ਗਰੀਨਰੀ ਆ, ਸ਼ਾਇਦ ਸਾਨੂੰ ਲੱਗੇ ਕਿ ਇਹ ਬਹੁਤ ਗੱਦੀ ਘਾਹ ਵਾ। ਇਹ ਗੱਦੀ ਘਾਹ ਨਹੀਂ ਆ, ਇਹ ਆ ਚਾਹ ਪੱਤੀ ਦੀ ਖੇਤੀ। ਕੀਨੀਆ ਦੇ ਕਰੀਚੋ ਏਰੀਏ ਦੇ ਵਿੱਚ ਚਾਹ ਦੀ ਖੇਤੀ ਕੀਤੀ ਜਾਂਦੀ ਆ, ਵੱਡੀ ਗਿਣਤੀ ਦੇ ਵਿੱਚ ਐਕਸਪੋਰਟ ਕੀਤੀ ਜਾਂਦੀ ਆ ਹੋਰ ਕੰਟਰੀਆਂ ਦੇ ਅੰਦਰ। ਸਾਰੇ ਇਸ ਇਲਾਕੇ ਦੇ ਵਿੱਚ, ਪਹਾੜੀ ਇਲਾਕੇ ਦੇ ਵਿੱਚ ਚਾਹ ਦੀ ਖੇਤੀ ਕੀਤੀ ਜਾਂਦੀ ਆ। ਪਿੱਛੇ ਜਿਹੜੇ ਆ ਇੱਥੋਂ ਦੀਆਂ ਬੀਬੀਆਂ, ਇੱਥੋਂ ਦੇ ਬੰਦੇ ਚਾਹ ਨੂੰ ਤੋੜਦੇ ਵੀ ਨਜ਼ਰ ਆਏ।
ਪ੍ਰਦੀਪ, ਇੱਧਰ ਬਣਾਇਓ ਕੀ।
ਆਪਾਂ ਪਹੁੰਚ ਗਏ ਹਾਂ ਜੀ ਕਰੀਚੋ। Welcome to Kericho. Kenya ਦਾ ਬੜਾ ਵਧੀਆ ਟਾਊਨ ਹੈ, ਸ਼ਹਿਰ ਹੈ ਇਹ ਕਰੀਚੋ। ਇਸ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਆ ਬਾਬਾ ਪ੍ਰੇਮ ਸਿੰਘ ਜੀ ਹੁਣਾਂ ਦਾ। ਉਸ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਾਂਗੇ। ਬੜਾ ਸੋਹਣਾ ਸ਼ਹਿਰ ਆ। ਤੁਸੀਂ ਸ਼ਹਿਰ ਦੇ ਪਹਿਲਾਂ ਦਰਸ਼ਨ ਕਰੋ, ਦੇਖੋ ਸ਼ਹਿਰ ਨੂੰ।
ਜਿਵੇਂ ਦਾ ਲੋਕ ਆਪਣੇ ਪੇਸ਼ ਕਰਦੇ ਆ, ਮਨਾਂ ਦੇ ਵਿੱਚ ਸੋਚਦੇ ਆ ਕਿ ਕੀਨੀਆ ਜਾਂ ਸਾਊਥ ਅਫਰੀਕਾ ਦੀਆਂ ਜਿਹੜੀਆਂ ਕੰਟਰੀਜ਼ ਆ ਉਹ ਸ਼ਾਇਦ ਇੰਨੀਆਂ ਵਧੀਆ ਨਹੀਂ ਹੋਣਗੀਆਂ, ਡਿਵੈਲਪ ਨਹੀਂ ਹੋਣਗੀਆਂ। ਸ਼ਾਇਦ ਅਸੀਂ ਲੋਕਾਂ ਨੂੰ ਦੇਖ ਕੇ ਅਨੁਮਾਨ ਲਗਾਉਂਦੇ ਹਾਂ। ਅਸੀਂ ਸੋਚਦੇ ਹਾਂ ਕਿ ਸ਼ਾਇਦ ਬਹੁਤ ਭੁੱਖਮਰੀ ਹੋਊਗੀ, ਇੰਨਾ ਸੋਹਣਾ ਦੇ ਸ਼ਹਿਰ ਨਹੀਂ ਹੋਊਗਾ, ਜਾਂ ਉਹਨਾਂ ਲੋਕਾਂ ਦਾ ਵਸੇਬਾ ਜਿਹੜਾ ਵਾ ਉਹ ਬਹੁਤਾ ਚੰਗਾ ਨਹੀਂ ਹੋ ਸਕਦਾ। ਪਰ ਤੁਹਾਨੂੰ ਸ਼ਾਇਦ ਇਹਨਾਂ ਸਿਟੀਜ਼ ਨੂੰ ਦੇਖ ਕੇ, ਇਹਨਾਂ ਸ਼ਹਿਰਾਂ ਦੀ ਡਿਵੈਲਪਮੈਂਟ ਨੂੰ ਦੇਖ ਕੇ ਪਤਾ ਲੱਗ ਜੂਗਾ, ਲੱਗ ਜਾਂਦਾ ਹੋਊਗਾ ਕਿ ਕਿੰਨੀ ਕੁ ਡਿਵੈਲਪਮੈਂਟ ਹੈਗੀ ਆ। ਮੈਂ ਤਕਰੀਬਨ ਚਾਰ ਪੰਜ ਦਿਨ ਤੋਂ travel ਕਰ ਰਿਹਾ। ਅਸੀਂ ਦੇਖ ਰਹੇ ਹਾਂ ਬ੍ਰਾਂਡਸ ਹਾਇਰ ਹੈਗੇ ਆ ਇਹਨਾਂ ਸਿਟੀਜ਼ ਦੇ ਅੰਦਰ, ਹਰ ਚੀਜ਼ ਪ੍ਰੋਵਾਈਡ ਆ, ਹਰ ਚੀਜ਼ ਮਿਲ ਸਕਦੀ ਆ। ਤੁਸੀਂ ਸ਼ੋਪਿੰਗ ਕਰੋ, ਹਰ ਚੀਜ਼ ਦੇਖਣ ਨੂੰ ਮਿਲੂਗੀ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ। ਬਹੁਤ ਡਿਵੈਲਪ ਆ ਇਹ ਸਿਟੀਜ਼, ਬਹੁਤ ਸੋਹਣੀਆਂ, ਬਿਊਟੀਫੁਲ, ਸੁੰਦਰ ਬਣੀਆਂ ਹੋਈਆਂ ਨੇ ਇਹ। ਇਹ ਹੈ ਜੀ ਗੁਰਦੁਆਰਾ ਸਾਹਿਬ ਕਰੀਚੋ। ਕਰੀਚੋ ਕੀਨੀਆ ਦੇ ਅੰਦਰ ਪੈਂਦਾ ਵਾ, ਸ਼ਹਿਰ ਹੈ ਇਹ ਕਰੀਚੋ। ਇੱਥੋਂ ਦਾ ਲੋਕਲ ਗੁਰਦੁਆਰਾ ਸਾਹਿਬ ਆ ਜੀ ਇਹ। ਬਾਕੀ ਹਿਸਟਰੀ ਮੈਂ ਤੁਹਾਨੂੰ ਦੱਸਦਾ ਵਾਂ ਇੱਥੋਂ ਦੀ ਕੀ ਆ। ਬੜੀ ਸੋਹਣੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੀ। ਬਹੁਤ ਸੋਹਣਾ ਪਾਰਕ ਤੇ ਬੜੀ ਸ਼ਾਨਦਾਰ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਉਹ ਬਣੀ ਹੋਈ ਆ। ਇਹ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਕਰੀਚੋ। ਇਹ ਨੇ ਬਾਬਾ ਜੀ ਜਿਨ੍ਹਾਂ ਦੇ ਇਹ ਅਸਥਾਨ ਬਣਿਆ ਹੋਇਆ ਵਾ। ਬਾਕੀ ਹਿਸਟਰੀ ਆਪਾਂ ਜਾਣਦੇ ਹਾਂ। ਪਹਿਲਾਂ ਗੁਰੂ ਸਾਹਿਬ ਜੀ ਨੂੰ ਨਮਸਕਾਰ ਆਪਾਂ ਕਰਾਂਗੇ। ਇਹ ਸਰੂਪ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗਏ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਨੇ। ਸੰਗਤ ਨਮਸਕਾਰ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ।
ਘਰ ਸੀ ਇਹ ਬਾਬਾ ਜੀ ਦਾ ਸਾਰਾ।
ਇਹ ਬਾਬਾ ਜੀ ਦਾ ਜਿਹੜੇ ਮਹਾਂਪੁਰਸ਼ਾਂ ਦੇ ਨਾਮ ਤੇ ਸਥਾਨ ਬਣਿਆ ਹੋਇਆ ਵਾ। ਇਹ ਉਹਨਾਂ ਦਾ ਪੁਰਾਣਾ ਘਰ ਆ।
ਚੱਕੀ ਜਿਹਦੇ ਨਾਲ
ਬਾਬਾ ਜੀ ਬਾਬਾ ਪੂਰਨ ਸਿੰਘ ਜੀ। ਇਹ ਪੁਰਾਣੀ ਚੱਕੀ ਹੈ ਜੀ, ਜਿਹੜੀਆਂ ਸਾਡੀਆਂ ਮਾਤਾਵਾਂ ਘਰ ਦੇ ਵਿੱਚ ਆਟਾ ਆਪ ਪੀਸਿਆ ਕਰਦੀਆਂ ਸੀ। ਇਹ ਉਸ ਵਕਤ ਦੀ ਚੱਕੀ ਆ। ਇਹ ਕੁਛ ਬਰਤਨ ਉਸ ਵਕਤ ਦੇ ਪਏ ਹੋਏ ਨੇ ਬਾਬਾ ਜੀ ਦੇ।
ਹੁਣ ਇਹਨਾਂ ਨੇ ਰੈਨੋਵੇਟ ਕਰਕੇ ਤੇ ਰੂਮਸ ਯੂਜ਼ ਕਰਨ ਲੱਗ ਗਏ ਤੇ ਪੰਜਾਬੀ ਸਿਖਾਉਂਦੇ ਆ। ਬਾਬਾ ਜੀ ਦਾ original
ਇਹ ਇਹ ਰੂਮ ਆ ਜਿੱਥੇ ਬੱਚਿਆਂ ਦੀ ਕਲਾਸ ਲੱਗਦੀ ਆ।
ਇੱਥੇ ਪ੍ਰਦੀਪ ਪੰਜਾਬੀ ਸਿਖਾਉਂਦੇ ਆ। ਪੰਜਾਬੀ ਇੱਥੇ ਸੰਥਿਆ ਦਿੰਦੇ ਆ।
ਇਸ ਰੂਮ ਦੇ ਵਿੱਚ ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਿਆ ਜਾ ਸਕੇ, ਪੰਜਾਬੀ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ। ਇਹ ਪੂਰਾ ਛੋਟਾ ਜਿਹਾ ਦਰਬਾਰ ਹਾਲ ਹੈ ਜਿੱਥੇ ਕੀਰਤਨ ਦੀਵਾਨ ਸਜਦੇ ਨੇ, ਸਾਹਮਣੇ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਨੇ ਔਰ ਇਹ ਪੁਰਾਣਾ ਘਰ ਉਹੀ ਸਾਂਭਿਆ ਹੋਇਆ ਵਾ, ਉਹੀ ਸੇਵਾ ਸੰਭਾਲ ਕੀਤੀ ਜਾਂਦੀ ਹੈ, ਉਸ ਪੁਰਾਣੀ ਯਾਦ ਨੂੰ ਸਾਂਭਿਆ ਗਿਆ ਵਾ। ਇਸ ਘਰ ਦੇ ਵਿੱਚ ਬਾਬਾ ਪੂਰਨ ਸਿੰਘ ਜੀ ਰਿਹਾ ਕਰਦੇ ਸੀਗੇ। ਇਹ ਇਹ ਸੀਗਾ ਬਾਬਾ ਜੀ ਦਾ ਰੂਮ। ਠੀਕ ਆ ਜੀ।
ਦਰਸ਼ਨ ਕਰਨ ਜਾ ਸਕਦੇ।
ਇਹ ਰੂਮ ਸੀਗਾ ਜੀ ਬਾਬਾ ਜੀ ਦਾ।
ਇੱਧਰ ਬੈੱਡ ਲੱਗੇ ਹੋਏ ਨੇ।
ਬਾਬਾ ਜੀ ਦਾ ਸੀ ਉਹ ਮਾਤਾ।
ਇਹ ਬੈੱਡ ਸੀ, ਇਹ ਮਾਤਾ ਜੀ ਸੀਗੇ। ਇਹ ਪੁਰਾਣ ਪੁਰਾਣੀਆਂ ਕੋਈ ਤਸਵੀਰਾਂ ਸੀ ਫੈਮਿਲੀ ਦੀਆਂ ਉਹਨਾਂ ਦੀਆਂ।
ਫਰੇਗਰੈਂਸ ਕਿੰਨੀ ਸੋਹਣੀ।
ਉਹਨਾਂ ਨੇ ਜਦੋਂ ਆਏ ਸੀ ਇਸ ਏਰੀਏ ਦੇ ਵਿੱਚ, ਉਦੋਂ ਬਹੁਤ ਘੱਟ ਪਰਿਵਾਰ ਰਹਿੰਦੇ ਸੀ ਸਿੱਖਾਂ ਦੇ।
ਅਸਲੀ ਬਾਹਰ ਰੱਖਿਆ ਮਾਸੀ ਜੀ ਇੱਥੇ।
ਆ ਕੇ ਪਰਿਵਾਰਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਪਰਿਵਾਰਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। ਜਿੰਨੇ ਕੁ ਪਰਿਵਾਰ ਜੁੜਦੇ ਸੀ ਬਾਬਾ ਜੀ ਉਹਨਾਂ ਨੂੰ ਗੁਰਬਾਣੀ ਦੇ ਨਾਲ, ਸਿਮਰਨ ਦੇ ਨਾਲ, ਸੇਵਾ ਦੇ ਨਾਲ ਜੋੜਿਆ ਕਰਦੇ ਸਨ। ਇਸੇ ਉਪਮਾ ਦੇ ਵਿੱਚ ਸੰਗਤਾਂ ਜੁੜ ਕੇ ਬੈਠਦੀਆਂ ਸੀ, ਗੁਰਬਾਣੀ ਨਾਲ ਜੁੜਦੇ ਸੀ ਅਤੇ ਫਿਰ ਦੱਸਦੇ ਆ ਕਿ ਬਾਅਦ ਵਿੱਚ ਬਾਕੀ ਰਹਿੰਦੇ ਸਿੱਖਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਘਰ ਦੀ ਸੰਭਾਲ ਕੀਤੀ ਹੋਈ ਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਕੇ ਸੰਗਤ ਵਿੱਚ ਅੱਜ ਵੀ ਜੁੜ ਬੈਠਦੇ ਆ। ਭੈਣ ਜੀ ਹੁਣਾਂ ਨੇ ਦੱਸਿਆ ਕਿ ਬਾਬਾ ਜੀ ਹੁਣਾਂ ਦੀ ਵਰਕਸ਼ਾਪ ਵੀ ਸੀ, ਬੜਾ ਚੰਗਾ ਕਾਰੋਬਾਰ ਸੀ ਉਹਨਾਂ ਦਾ। ਅਸੀਂ ਹੁਣ ਵਰਕਸ਼ਾਪ ਦੇ ਵਿੱਚ ਆਏ ਹਾਂ, ਵਰਕਸ਼ਾਪ ਦੇ ਨੂੰ ਦੇਖਣ ਦੇ ਵਾਸਤੇ, ਅਤੇ
ਲੱਕੜ ਦਾ ਕੰਮ ਕਰਦੇ ਸੀ।
ਬਹੁਤ ਵੱਡੀ ਵਰਕਸ਼ਾਪ ਸੀ ਉਹਨਾਂ ਦੀ।
ਅੱਜ ਵੀ ਇਹਨਾਂ ਨੇ ਇਹ ਚੀਜ਼ਾਂ ਸਾਂਭ ਕੇ ਰੱਖੀਆਂ
ਇਹ ਚੀਜ਼ਾਂ ਸੰਗਤ ਨੇ ਸਾਂਭੀਆਂ ਹੋਈਆਂ ਨੇ।
ਆਹ ਮਸ਼ੀਨਾਂ ਵੀ ਬਾਬਾ ਜੀ ਦੇ ਟਾਈਮ ਦੀਆਂ ਲੱਗੀਆਂ ਸਾਰੀਆਂ। ਬਾਬਾ ਜੀ ਯੂਜ਼ ਕਰਦੇ ਨੇ।
ਆਪ ਹੱਥੀਂ ਕਿਰਤ ਕਰਦੇ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹੀ ਹਰ ਸਿੱਖ ਦੇ ਵਾਸਤੇ ਉਪਦੇਸ਼ ਹੈਗਾ ਵਾ, ਉਹ ਆ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਭ ਤੋਂ ਪਹਿਲਾ ਸਿਧਾਂਤ ਸਿੱਖਾਂ ਦੇ ਵਾਸਤੇ ਆ ਕਿਰਤ ਕਰਨਾ, ਫਿਰ ਅਗਲਾ ਸਿਧਾਂਤ ਆ ਨਾਮ ਜਪਣਾ, ਫਿਰ ਆ ਕਿ ਜੋ ਸਿੱਖਿਆ ਨਾਮ ਜਪ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਦਿੱਤੀ ਹੈ, ਕਿਰਤ ਕਰਕੇ ਜੋ ਕਮਾਈ ਕੀਤੀ, ਕਿਰਤ ਦੇ ਵਿੱਚੋਂ ਤੁਸੀਂ ਵੰਝ ਇਕੱਠਾ ਕੀਤਾ, ਉਸ ਮਾਇਆ ਦੇ ਵਿੱਚੋਂ ਦਸਵੰਧ ਕੱਢ ਕੇ ਲੋੜਵੰਦ ਦੀ ਸੇਵਾ ਕਰਨੀ। ਇਹ ਭਾਈ ਸਾਹਿਬ ਹੁਣਾਂ ਦੇ ਹਿੱਸੇ ਵਿੱਚ ਆਇਆ। ਬਹੁਤ ਵੱਡੀ ਵਰਕਸ਼ਾਪ ਆ ਜਿੱਥੇ ਲੱਕੜ ਦਾ ਕੰਮ ਕੀਤਾ ਜਾਂਦਾ ਸੀ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਅਵੇਲੇਬਲ ਹੈਗੀਆਂ ਵਾ ਉਸ ਵਕਤ ਦੀਆਂ। ਇਹ ਉੱਦਾਂ ਹੀ ਸਾਰੀ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ ਵਾ। ਇਹ ਗੁਰਦੁਆਰਾ ਸਾਹਿਬ ਦੀ ਰਸੋਈ ਹੈ, ਰਸੋਈ ਘਰ ਆ ਜਿੱਥੇ ਸੰਗਤ ਦੇ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ। ਭੈਣ ਜੀ ਹੁਣਾਂ ਨੇ ਸਾਨੂੰ ਦੇਖ ਕੇ ਕਿਹਾ ਕਿ ਭਾਈ ਤੁਸੀਂ ਪ੍ਰਸ਼ਾਦਾ ਛਕ ਕੇ ਜਾਇਓ, ਅਤੇ ਪਰ ਬਹੁਤ ਚੰਗਾ ਪ੍ਰਬੰਧ, ਸਾਫ ਸਫਾਈ ਦਾ ਪੂਰਾ ਪ੍ਰਬੰਧ, ਬੜਾ ਅੱਛਾ ਪ੍ਰਬੰਧ ਕੀਤਾ ਗਿਆ ਵਾ ਗੁਰਦੁਆਰਾ ਸਾਹਿਬ ਵੱਲੋਂ।
ਇਸ ਟਾਈਮ ਗੁਰਦੁਆਰਾ ਸਾਹਿਬ ਦੀ ਜਿਹੜੀ ਦੇਖ ਰੇਖ ਆ, ਉਹ ਯੂਕੇ ਤੋਂ ਨੇ ਕੋਈ ਸਿੰਘ, ਉਹ ਸੇਵਾ ਕਰ ਰਹੇ ਨੇ, ਯੂਕੇ ਤੋਂ ਆ ਕੇ ਦੇਖ ਰੇਖ ਕਰਦੇ ਨੇ। ਇਸ ਟਾਈਮ ਵੀ ਬਿਲਡਿੰਗ ਦਾ ਕੰਮ ਹੋ ਰਿਹਾ, ਬੜਾ ਅੱਛਾ ਪ੍ਰਬੰਧ ਕੀਤਾ ਗਿਆ ਵਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਦਿਓ ਕਿ ਅਸੀਂ ਕਰੀਚੋ ਗੁਰਦੁਆਰਾ ਸਾਹਿਬ ਖੜ੍ਹੇ ਹਾਂ। ਪਤਾ ਲੱਗਿਆ ਸੀਗਾ ਕਿ ਇਹ ਗੁਰਦੁਆਰਾ ਸਾਹਿਬ ਕਿਸੇ ਮਹਾਂਪੁਰਸ਼ਾਂ ਦੇ ਸਥਾਨ 'ਤੇ ਬਣਿਆ ਹੋਇਆ ਵਾ, ਉਹਨਾਂ ਦੇ ਬਾਰੇ ਕੁਛ ਜਾਣਕਾਰੀ ਤੁਹਾਨੂੰ ਹੈਗੀ ਆ ਮਹਾਂਪੁਰਸ਼ਾਂ ਦੇ ਜੀਵਨ ਬਾਰੇ?
ਬਾਬਾ ਜੀ ਇੱਥੇ ਉੱਨੀ ਸੌ ਪੱਚੀ ਦੇ ਅੰਦਰ ਆਈ ਸੀ ਅਤੇ ਇਹਨਾਂ ਨੇ ਇਹ ਕਰੀਚੋ ਵੈਗਨ ਵਰਕਸ ਚਾਲੂ ਕੀਤੀ ਸੀ ਉਦੋਂ।
ਜੀ।
ਉਹ ਨਾਲ ਆਪਣਾ ਕਾਰੋਬਾਰ ਕਰਦੇ ਸੀ, ਨਾਲ ਭਗਤੀ ਕਰਦੇ ਸੀਗੇ। ਸੋ ਇਹਨਾਂ ਨੇ ਇੱਥੇ ਕਾਫੀ ਬੰਦਿਆਂ ਨੂੰ ਟ੍ਰੇਨ ਵੀ ਕੀਤਾ, ਫਿਰ ਉਹਨਾਂ ਨੂੰ ਕੰਮ ਸਿਖਾਇਆ, ਫਿਰ ਉਹ ਬੰਦਿਆਂ ਨੇ ਆਪਣੇ ਆਪਣੇ ਕੰਮ ਖੋਲ੍ਹੇ।
ਹੂੰ
ਅਤੇ ਇੱਥੇ ਜਾਸਤੀ ਉਹ ਬਣਾਉਂਦੇ ਸੀਗੇ, ਵੈਗਨਸ ਬਣਾਉਂਦੇ ਸੀਗੇ।
ਹੂੰ
ਅਤੇ ਉਹ ਵੈਗਨਸ ਉਹ ਟਾਈਮ 'ਤੇ ਗੱਡੀਆਂ ਨਹੀਂ ਸੀ ਹੁੰਦੀਆਂ, ਉਹ ਯੂਜ਼ ਕਰਦੇ ਸੀ ਚਾਹ ਡਿਸਟਰੀਬਿਊਟ ਕਰਨ ਨੂੰ। ਸੋ ਉਹਨਾਂ ਦਾ ਜਾਸਤੀ ਕਾਰੋਬਾਰ ਇਹ ਸੀਗਾ। ਫਿਰ ਉਹ ਤੋਂ ਬਾਅਦ ਕੰਸਟਰਕਸ਼ਨ 'ਚ ਲੱਕੜ ਦਾ ਕੰਮ ਜੋ ਵੀ ਸੀ ਉਹ ਚਾਲੂ ਕਰਤੇ ਸੀ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ।
ਫਿਰ ਇਹ ਸਿੱਖੀ ਦਾ ਪ੍ਰਚਾਰ ਜਿਹੜਾ ਆਰੰਭ ਕੀਤਾ ਸੀਗਾ ਉਹਨਾਂ ਨੇ, ਭਗਤੀ ਕੀਤੀ ਜਾਂ ਸਿੰਘਾਂ ਨੂੰ ਜੋੜਿਆ, ਕੀਰਤਨ ਦੇ ਨਾਲ, ਸੇਵਾ ਦੇ ਨਾਲ, ਸਿਮਰਨ ਦੇ ਨਾਲ ਜੋੜਦੇ ਸੀਗੇ, ਉਹ ਕਿੱਦਾਂ ਦਾ ਪ੍ਰਚਾਰ ਕਿਵੇਂ ਸ਼ੁਰੂ ਕੀਤਾ?
ਇੱਥੇ ਨਾ ਜਦੋਂ ਹਿਸ ਜਿੱਦਾਂ ਸਾਨੂੰ ਪਤਾ ਲੱਗਿਆ ਹੈ ਕਿ ਜਦੋਂ ਬਾਬਾ ਜੀ ਪਹਿਲਾਂ ਇੱਥੇ ਸੀ ਨਾ, ਉਹ ਗੁਪਤ ਹੀ ਹੁੰਦੇ ਸੀਗੇ, ਉਹਨਾਂ ਨੂੰ ਪਤਾ ਨਹੀਂ ਸੀ।
ਠੀਕ ਹੈ ਜੀ।
ਫਿਰ ਕੋਈ ਬਾਬਾ ਥਿੰਕ ਬਾਬਾ ਈਸ਼ਰ ਸਿੰਘ ਉਹਨੇ ਕੋਈ ਆਏ ਸੀ ਅਤੇ ਉਹਨਾਂ ਨੇ ਫਿਰ ਕਿਹਾ ਕਿ ਇੱਥੇ ਕੋਈ ਸੰਤ ਹੈਗੇ ਆ ਤੁਹਾਡੇ ਇੱਥੇ ਹੀ।
ਜੀ।
ਉਹਨਾਂ ਨੇ ਉਹਨਾਂ ਨੂੰ ਪ੍ਰਕਾਸ਼ ਕੀਤਾ ਕਿ ਹੈ ਇੱਥੇ।
ਜੀ।
ਅਤੇ ਫਿਰ ਸੰਤ ਬਾਬਾ ਲਾਭ ਸਿੰਘ ਸੀ ਮੈਨੂੰ ਲੱਗਦਾ, ਉਹਨਾਂ ਨੇ ਫਿਰ ਕਿਹਾ ਕਿ ਇਹ ਤੁਸੀਂ ਹੁਣ ਜਿਹੜਾ ਤੁਹਾਨੂੰ ਕੰਮ ਕਰਨ ਨੂੰ ਭੇਜਿਆ ਤੁਸੀਂ ਕਰੋ।
ਜੀ।
ਹਾਂਜੀ।
ਠੀਕ ਹੈ ਜੀ। ਅਤੇ ਅੱਜ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ, ਫਿਰ ਕਿਵੇਂ ਮਤਲਬ ਸਾਰਾ ਜਿਵੇਂ ਤੁਸੀਂ ਦੱਸ ਰਹੇ ਸੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ, ਉਹਦੇ ਵਾਸਤੇ ਕਿੰਨੇ ਕੁ ਗਿਆਨੀ ਸਿੰਘ ਹਾਜ਼ਰ ਹੈਗੇ ਇੱਥੇ ਆਪਣੇ ਕੋਲੇ?
ਦੇਖੋ, ਇੱਥੇ ਜਦੋਂ ਅਖੰਡ ਪਾਠ ਹੁੰਦਾ ਨਾ, ਉਹ ਆਪਣੇ ਜਿਹੜੇ ਮੈਂਬਰਸ ਹੈ ਜਥੇ ਦੇ ਹੈਗੀ ਸੰਗਤ, ਉਹ ਆ ਜਾਂਦੀ ਹੈ, ਉਹ ਸਾਰੇ ਆਪੇ ਹੀ ਸੇਵਾਦਾਰ ਹੈ, ਉਹ ਆਪੇ ਹੀ ਸਾਰਾ ਕਰਦੇ ਹੈ ਸੇਵਾ ਸਾਰੀ।
ਠੀਕ ਆ, ਇਹਦਾ ਮਤਲਬ ਕੋਈ ਪਰਮਾਨੈਂਟ ਦੀ ਸਿੰਘ ਨਹੀਂ ਹੈਗਾ ਆਪਣੇ ਕੋਲ?
ਨਹੀਂ, ਪਰਮਾਨੈਂਟ ਸਿੰਘ ਨਹੀਂ ਹੈ ਸਾਡੇ ਪਾਸ।
ਓਕੇ, ਫਿਰ ਸਾਰੇ ਆਪ ਹੀ ਸਿੰਘ ਜਿਹੜੇ ਜਥੇ ਦੇ ਆ ਨਿਸ਼ਕਾਮ ਸੇਵਾ ਕਰਦੇ।
ਹਾਂਜੀ, ਨਿਸ਼ਕਾਮ ਸੇਵਾ ਕਰਦੇ।
ਚੜ੍ਹਦੀ ਕਲਾ ਵਾਲੀ ਗੱਲ ਆ ਜੀ ਇਹ, ਕਿ ਬੜੀ ਵੱਡੀ ਗੱਲ ਆ ਕਿ ਸਿੰਘ ਆਪ ਸੇਵਾ ਸੰਭਾਲ ਕਰਦੇ ਆ।
ਹਾਂਜੀ।
ਗੁਰੂ ਸਾਹਿਬ ਜੀ ਨੇ ਸਾਨੂੰ ਸਿਧਾਂਤ ਵੀ ਇਹੀ ਦਿੱਤਾ ਹੈ ਨਾ, ਘਰ ਕਰਨ ਦਾ ਧਰਮਸਾਲ ਦੀ ਗੱਲ ਜਦੋਂ ਕੀਤੀ ਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੀ ਗੱਲ ਕਹੀ ਆ ਕਿ ਸਿੱਖ ਕੱਲਾ ਕੱਲਾ ਘਰ ਘਰ ਪ੍ਰਚਾਰ ਕਰਨ ਵਾਲਾ ਹੋਣਾ ਚਾਹੀਦਾ। ਪਰ ਅੱਜ ਅਸੀਂ ਗ੍ਰੰਥੀ ਸਿੰਘਾਂ ਨੂੰ ਹਾਜ਼ਰ ਕਰਕੇ ਸੋਚਦੇ ਹਾਂ ਕਿ ਮੇਰੇ ਹਿਸਾਬ ਨਾਲ ਕਿ ਗ੍ਰੰਥੀ ਸਿੰਘ ਨੂੰ ਅਸੀਂ ਮਾਇਆ ਦੇ ਰਹੇ ਹਾਂ, ਗੁਰਦੁਆਰਾ ਇਹ ਇਹਦਾ ਹੋ ਗਿਆ, ਇਹਨੇ ਸੇਵਾ ਸੰਭਾਲ ਕਰਨੀ, ਅਸੀਂ ਤਾਂ ਸਿਰਫ ਮੱਥਾ ਟੇਕਣ ਲਈ ਆਉਣਾ। ਬਹੁਤ ਧੰਨਵਾਦ ਭਾਈ ਸਾਹਿਬ ਜੀ, ਚੜ੍ਹਦੀ ਕਲਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੀਚੋ ਦੇ ਗੁਰਦੁਆਰਾ ਸਾਹਿਬ ਤੋਂ ਉੱਪਰਲਾ ਜਿਹੜਾ ਸੀਨ ਆ ਸਾਰੇ ਸ਼ਹਿਰ ਦਾ,
ਕਿੰਨਾ ਗ੍ਰੀਨ ਕਿੰਨਾ।
ਕਮਾਲ ਦਾ ਦ੍ਰਿਸ਼। ਅਸੀਂ ਆਏ ਹੋਏ ਆ ਇਸ ਟਾਈਮ ਕਰੀਚੋ ਦੇ ਸਰਕਾਰੀ ਸਕੂਲ ਦੇ ਅੰਦਰ। ਇਹ ਬੱਚੇ ਤੁਸੀਂ ਦੇਖ ਰਹੇ ਹੋ ਸਕੂਲ ਦੇ, ਕਰੀਚੋ ਸਕੂਲ ਦੇ। ਕਰੀਚੋ ਇੱਕ ਸ਼ਹਿਰ ਆ ਕੀਨੀਆ ਦਾ। ਇੱਥੇ ਬਾਬਾ ਪੂਰਨ ਸਿੰਘ ਜੀ ਦਾ ਗੁਰਦੁਆਰਾ ਬਣਿਆ ਹੋਇਆ ਵਾ, ਜਿਨ੍ਹਾਂ ਨੇ ਇੱਕ ਨਿਸ਼ਕਾਮ ਜਥਾ ਤਿਆਰ ਕੀਤਾ ਸੀਗਾ। ਨਿਸ਼ਕਾਮ ਜਥੇ ਦੇ ਵੱਲੋਂ ਕੀਨੀਆ ਦੇ ਵਿੱਚ ਇੱਕ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਜਿੱਥੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਣਾ, ਉਹਨਾਂ ਨੂੰ ਚੰਗੀ ਸਕਿੱਲਸ ਦੇਣਾ ਅਤੇ ਔਰ ਨਾਲ ਨਾਲ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਨੇ ਉਹਨਾਂ ਬੱਚਿਆਂ ਦੀ ਫੀਡਿੰਗ ਕਰਨਾ, ਉਹਨਾਂ ਨੂੰ ਖਾਣੇ ਦੇ ਵਿੱਚ ਕੁਛ ਦੇਣਾ ਜਾਂ ਫਿਰ ਉਹਨਾਂ ਨੂੰ ਫਰੀ ਦੇ ਵਿੱਚ ਡਰੈਸ ਦੇਣੀ, ਜੋ ਵੀ ਇਹਨਾਂ ਨੂੰ ਲੋੜਵੰਦ ਬੱਚਿਆਂ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਆ ਚੀਜ਼। ਫਰੀ ਫੂਡ ਦਿੱਤਾ ਜਾਂਦਾ ਇਹਨਾਂ ਬੱਚਿਆਂ ਨੂੰ ਨਿਸ਼ਕਾਮ ਜਥੇ ਦੇ ਵੱਲੋਂ। ਅੱਜ ਅਸੀਂ ਇਹਨਾਂ ਬੱਚਿਆਂ ਦੇ ਕੋਲ ਪਹੁੰਚੇ ਹਾਂ ਅਤੇ ਜਿਵੇਂ ਪੰਜਾਬ ਦੇ ਵਿੱਚ ਸਾਡੇ ਸਰਕਾਰੀ ਮਾਸਟਰ ਬੱਚਿਆਂ ਤੋਂ ਸਾਫ਼ ਸਫਾਈ ਦਾ ਕੰਮ ਕਰਾਉਂਦੇ ਹੁੰਦੇ ਸੀ, ਸਾਡੇ ਤੋਂ ਤਾਂ ਆਪ ਬਹੁਤ ਕੰਮ ਕਰਵਾਇਆ, ਘਾਹ ਦੀ ਸਫਾਈ ਕਰਾਉਣੀ ਜਾਂ ਹੋਰ, ਉਵੇਂ ਮਤਲਬ ਇਹਨਾਂ ਬੱਚਿਆਂ ਤੋਂ ਸਫਾਈ ਕਰਾਈ ਜਾ ਰਹੀ ਆ। ਉਹ ਸਾਹਿਬ ਪੀਟੀ ਜੀ ਵੀ ਖੜ੍ਹੇ ਆਪਣੇ ਗਾਂਹ ਡਾਂਗ ਲਈ, ਅਤੇ ਜਵਾਕ ਡਰਦੇ ਹੀ ਸਾਫ਼ ਸਫਾਈ ਕਰ ਰਹੇ ਆ ਅਤੇ ਬੱਚੇ ਹੈਰਾਨੀ ਨਾਲ ਦੇਖ ਰਹੇ ਆ, ਹਾਏ ਹੈਲੋ।
ਆਪਾਂ ਨੂੰ ਬੜੀ ਹੈਰਾਨੀ ਨਾਲ ਦੇਖ ਰਹੇ ਆ।
ਅਤੇ ਨਿੱਕੇ ਨਿੱਕੇ ਬੱਚੇ ਆ, ਇਹਨਾਂ ਬੱਚਿਆਂ ਦੇ ਵਾਸਤੇ ਸਿੰਘ ਆਪਣੇ ਜਿਹੜੇ ਆ ਉਹ ਸੇਵਾ ਨਿਭਾ ਰਹੇ ਆ ਬੱਚਿਆਂ ਦੇ ਵਾਸਤੇ ਕਿ ਚੰਗੀ ਐਜੂਕੇਸ਼ਨ ਲੈ ਸਕਣ। ਇਹਨਾਂ ਨੂੰ ਫਰੀ ਫੂਡ, ਫਰੀ ਡਰੈਸ ਸਭ ਕੁਛ ਪ੍ਰੋਵਾਈਡ ਕਰਵਾਇਆ ਜਾ ਰਿਹਾ। ਅਤੇ ਸਾਨੂੰ ਉਹਨਾਂ ਸਿੰਘਾਂ ਨੇ ਕਿਹਾ ਸੀਗਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਾ ਕੇ ਉੱਥੇ ਵੀਡੀਓ ਕੈਪਚਰ ਕਰ ਸਕਦੇ ਹੋ, ਉੱਥੋਂ ਦਾ ਸਕੂਲ ਦੇਖ ਸਕਦੇ ਹੋ। ਅਸੀਂ ਪਹੁੰਚੇ ਹੋਏ ਹਾਂ ਸਕੂਲ ਵਗੈਰਾ ਦੇਖਣ ਦੇ ਵਾਸਤੇ। ਇਹ ਰਸਤਾ ਜਾਂਦਾ ਜੀ ਨਦੀ ਦੇ ਵੱਲ ਨੂੰ, ਜਿੱਥੇ ਦੱਸਦੇ ਆ ਸਿੰਘ ਕਿ ਮਹਾਂਪੁਰਸ਼ਾਂ ਨੇ ਸਿਮਰਨ ਕੀਤਾ, ਤਪ ਸਥਾਨ ਕਿਹਾ ਜਾਂਦਾ ਇਸ ਸਥਾਨ ਨੂੰ, ਜਿੱਥੇ ਉਹਨਾਂ ਨੇ ਬੜਾ ਲੰਮਾ ਸਮਾਂ ਤਪੱਸਿਆ ਕੀਤੀ ਸੀ। ਇਹ ਉਹੀ ਨਦੀ ਨੂੰ ਜਾਂਦਾ ਹੋਇਆ ਰਸਤਾ ਹੈ। ਇਹ ਇੱਕ ਨਦੀ ਹੈ ਜੀ ਜਿਹੜੀ ਅਸੀਂ ਪਹੁੰਚੇ ਹਾਂ ਦੇਖਣ ਦੇ ਵਾਸਤੇ। ਤੁਸੀਂ ਥੋੜ੍ਹਾ ਜਿਹਾ ਸੀਨ ਆਸੇ-ਪਾਸੇ ਦਾ ਦੇਖੋ, ਆਸੇ-ਪਾਸੇ ਤਕਰੀਬਨ ਉੱਚੀਆਂ ਉੱਚੀਆਂ ਪਹਾੜੀਆਂ, ਜੰਗਲ ਦਿਖਾਈ ਦਿੰਦਾ ਪਿਆ ਵਾ ਤੇ ਸਾਰਾ ਰਸਤਾ ਜਿਹੜਾ ਵਾ ਉੱਦਾਂ ਦਾ ਹੀ ਆ। ਇਹ ਪੱਗ ਡੰਡੀਆਂ ਉੱਪਰੋਂ ਹੇਠਾਂ ਨੂੰ ਆਉਂਦੀਆਂ ਪਈਆਂ ਨੇ। ਇਹ ਪੁਲ ਆ ਜਿਹੜਾ ਅੱਗੇ ਕਿਸੇ ਪਿੰਡ ਨੂੰ ਜਾਂਦਾ ਪਿਆ ਵਾ। ਛੋਟਾ ਜਿਹਾ ਅੱਗੇ ਪਿੰਡ ਆ। ਵੀਰ ਹੁਣੇ ਦੱਸਦੇ ਪਏ ਸੀਗੇ ਕਿ ਅੱਗੇ ਛੋਟਾ ਜਿਹਾ ਪਿੰਡ ਆ ਇਹਨਾਂ ਵੀਰਾਂ ਦਾ, ਤੇ ਲੋਕ ਇੱਥੋਂ ਦੀ ਜਾਂਦੇ ਨੇ ਅੱਗੇ। ਤੇ ਇਹ ਹੈਗੀ ਆ ਨਦੀ। ਹਾਂਜੀ, ਆ ਗਿਆ। ਰਮਣੀਕ ਜਲ ਵਹਿ ਰਿਹਾ, ਬੜੀ ਮਿੱਠੀ ਆਵਾਜ਼ ਪਾਣੀ ਦੀ ਜਿਹੜੀ ਆ ਛਨ ਛਨ ਦੀ ਆ ਰਹੀ ਆ। ਇਹ ਅੱਗੇ ਨੂੰ ਕਿਸੇ ਪਿੰਡ ਨੂੰ ਜਾਂਦਾ ਹੋਇਆ ਰਾਹ ਵਾ। ਆਸੇ-ਪਾਸੇ ਦਰਖਤ ਹੀ ਦਰਖਤ, ਜੰਗਲ ਹੀ ਜੰਗਲ ਘਣਾ ਦਿਖਾਈ ਦੇ ਰਿਹਾ। ਇਹ ਆ ਜੀ ਚਾਹ ਦੀ ਖੇਤੀ। ਚਾਹ ਦੀ ਖੇਤੀ ਇਸ ਤਰੀਕੇ ਕੀਤੀ ਜਾਂਦੀ ਆ। ਇਹ ਕਰੀਚੋ ਏਰੀਏ ਦੇ ਵਿੱਚ ਆ। ਕਰੀਚੋ ਏਰੀਏ ਦੇ ਅੰਦਰ ਇਹ ਖੇ- ਅਸੀਂ ਜਾ ਰਹੇ ਸੀ ਰਸਤੇ ਵਿੱਚ, ਇੱਥੇ ਚਾਹ ਦੀ ਖੇਤੀ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜਿੱਥੇ ਵੀ ਨਿਗਾਹ ਜਾਊਗੀ ਤੁਹਾਨੂੰ ਚਾਹ ਦੀ ਖੇਤੀ ਹੀ ਨਜ਼ਰ ਆਊਗੀ। ਉੱਚੀਆਂ ਉੱਚੀਆਂ ਪਹਾੜੀਆਂ ਦੇ ਉੱਪਰ ਵੱਖ-ਵੱਖ ਜਗ੍ਹਾ ਦੇ ਉੱਪਰ ਇਹ ਖੇਤ ਬਣੇ ਹੋਏ ਆ। ਜਿੱਥੇ ਵੀ ਨਿਗਾਹ ਜਾਊਗੀ ਤੁਹਾਡੀ, ਇਹ ਦੂਰ ਤੱਕ ਚਾਹ ਹੀ ਚਾਹ ਲੱਗੀ ਨਜ਼ਰ ਆਊਗੀ।
ਇਹਨਾਂ ਨੇ ਬੁੱਧਵਾਰ ਨੂੰ ਨਾ ਸਤਸੰਗ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਕੇ ਅਸੀਂ ਵਾਪਸ ਆ ਰਹੇ ਹਾਂ। ਅੱਜ ਦਾ vlog ਜਿਹੜਾ ਵਾ ਸਫ਼ਰ ਆਪਣਾ ਇੱਥੇ ਸਮਾਪਤ ਆ। ਇੱਕ ਰਿਸ਼ਤੇਦਾਰੀ ਵਿੱਚ ਹੋ ਕੇ ਅਸੀਂ ਚਲੇ ਜਾਵਾਂਗੇ ਵਾਪਸ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਸਫ਼ਰ ਦੇ ਨਾਲ, ਤਦ ਤੱਕ ਇਜਾਜ਼ਤ ਦਿਓ ਸਾਨੂੰ ਹੁਣ, ਅਤੇ ਕੱਲ੍ਹ ਦੇ ਸਫ਼ਰ ਦੇ ਵਿੱਚ ਆਪਾਂ ਨਵਾਂ ਕੁਛ ਦੇਖਦੇ ਹਾਂ।
ਆਪਣੇ ਵੀ ਟਾਈਮ ਤੇ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।